ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੋਹਾਲੀ ਬੰਦੀ ਸਿੰਘਾਂ ਵਾਲੇ ਮੋਰਚੇ ਤੋਂ ਆਪਾਂ ਸਾਰੇ ਲਾਈਵ ਹੋਏ ਆ। ਬੜੀ ਚੜ੍ਹਦੀ ਕਲਾ ਦੀ ਗੱਲ ਕਰੀਏ, ਸਾਰਿਆਂ ਨੂੰ ਪਤਾ ਹੈ ਕਿ ਜਿੱਥੇ ਪ੍ਰਵਾਸੀ ਵਾਲਾ ਮੁੱਦਾ ਚੱਲਦਾ ਪਿਆ ਹੈ, ਉਹਦੇ ਤੇ ਵੀ ਆਪਾਂ ਬੜੀ ਗੌਰ ਕਰਨੀ ਆ, ਕਿਉਂਕਿ ਕੋਈ ਵੀ ਪ੍ਰਵਾਸੀ ਪੰਜਾਬ ਦੇ ਵਿੱਚ ਰਹਿੰਦਾ ਹੈ, ਪ੍ਰਸ਼ਾਸਨ ਨੂੰ ਵੀ ਬੇਨਤੀ, ਸਾਰਾ ਉਹਨੂੰ ਕਾਨੂੰਨੀ ਕਾਰਵਾਈ ਦੇ ਹਿਸਾਬ ਦੇ ਨਾਲ ਹਰ ਇੱਕ ਦੇ ਪ੍ਰੂਫ ਚੈੱਕ ਕੀਤੇ ਜਾਣ। ਆਧਾਰ ਕਾਰਡ ਉਹਦਾ ਕਿੱਥੋਂ ਦਾ ਹੈ, ਵੋਟਰ ਕਾਰਡ ਉਹਦਾ ਕਿੱਥੋਂ ਦਾ ਹੈ, ਵੈਰੀਫਿਕੇਸ਼ਨ ਹੋਈ ਜਾਂ ਨਹੀਂ ਹੋਈ, ਇਹ ਚੀਜ਼ਾਂ ਆਪਾਂ ਨੂੰ ਬੜੀ ਜ਼ਰੂਰੀ ਹੈ। ਕੱਲ੍ਹ ਨੂੰ ਆਉਣ ਵਾਲੇ ਟਾਈਮ ਤੇ ਜਿਹੜੀ ਇਹ ਠੱਲ ਪੈਣੀ ਆ ਕ੍ਰਿਮੀਨਲ ਲੋਕਾਂ ਤੇ, ਤਾਂ ਹੀ ਪੈਣੀ ਆ ਜਦੋਂ ਸਾਰਿਆਂ ਦੀ ਵੈਰੀਫਿਕੇਸ਼ਨ ਥਾਣਿਆਂ 'ਚ ਹੋਣੀ ਆ। ਆਧਾਰ ਕਾਰਡ ਚੈੱਕ ਕਰਕੇ, ਪ੍ਰਸ਼ਾਸਨ ਨੂੰ ਬੇਨਤੀ ਆ, ਜਿੰਨੇ ਵੀ ਪ੍ਰਵਾਸੀ ਇਹਨਾਂ ਦੇ ਆਧਾਰ ਕਾਰਡ ਚੈੱਕ ਕਰਕੇ, ਵੋਟਰ ਕਾਰਡ ਚੈੱਕ ਕਰਕੇ ਇਹਨਾਂ ਦੀ ਥਾਣਿਆਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਜ਼ਰੂਰੀ, ਕਿਉਂਕਿ ਪਤਾ ਲੱਗ ਸਕੇ ਵੀ ਬੰਦੇ ਦਾ ਰਿਕਾਰਡ ਕੀ, ਬੰਦਾ ਕਿੱਥੋਂ ਆਇਆ, ਕਿਹੜੇ ਪਿੰਡ ਦਾ, ਕਿਹੜੇ ਸੂਬੇ ਦਾ, ਸਾਰਾ ਪਤਾ ਲੱਗਣਾ ਚਾਹੀਦਾ। ਬਾਕੀ ਸੰਗਤ ਨੂੰ ਇੱਕ ਹੋਰ ਬੜੀ ਬੇਨਤੀ ਏ, ਜਿਹੜਾ ਭਾਈ Sandeep sunny patiala jail ਕੱਟ ਰਿਹਾ, ਜਿਹਨੇ ਸੂਰੀ ਮਾਰਿਆ ਸੀਗਾ, ਕਿਉਂਕਿ ਉਹ ਵੀ ਸਿੱਖਾਂ ਲਈ ਬੜੀ ਗਲਤ ਬੋਲਦਾ ਸੀ, ਸਾਡੀਆਂ ਧੀਆਂ ਭੈਣਾਂ ਬਾਰੇ, ਪਰਿਵਾਰਾਂ ਬਾਰੇ, ਤੇ ਉਹ Sandeep sunny ਨੇ ਉਹ ਸੂਰੀ ਨੂੰ ਸੋਧਾ ਲਾਇਆ ਸੀ। ਇਸ ਕਰਕੇ ਆਪਾਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਉਹ ਸਾਡੇ ਛੋਟੇ ਭਰਾ ਦਾ ਆਪਾਂ ਸਾਰਿਆਂ ਨੂੰ ਸਾਥ ਦੇਣਾ ਹੈ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਪਟਿਆਲੇ ਜੇਲ੍ਹ 'ਚ ਜਿਹੜੇ ਪੁਲਿਸ ਅਫਸਰ ਸੀ, ਜਿਨ੍ਹਾਂ ਨੇ ਝੂਠੇ ਮੁਕਾਬਲੇ ਕੀਤੇ, ਲੋਕਾਂ ਦੇ ਬੱਚੇ ਕੋਹ ਕੋਹ ਕੇ ਮਾਰੇ ਸੀ, ਸੀਬੀਆਈ ਅਦਾਲਤ ਨੇ ਉਹਨਾਂ ਨੂੰ ਸਜ਼ਾ ਸੁਣਾਈ ਆ। ਜਿਹੜਾ ਹੁਣ ਇੱਕ ਉੱਥੇ ਸੂਬੇਦਾਰ sooba singh ਮਰਿਆ, ਕੋਈ ਡੀਐਸਪੀ ਸੀ ਸ਼ਾਇਦ, ਅਫਸਰ ਸੀਗਾ ਕੋਈ, ਉਸ ਬੰਦੇ ਨੇ 100 ਤੋਂ ਵੱਧ ਬੰਦੇ ਮਾਰੇ ਸੀ ਮੁਕਾਬਲੇ ਝੂਠੇ, ਸਿੱਖ ਚੱਕ ਚੱਕ ਕੇ ਬੱਚੇ। 7-8 ਕੇਸ ਜਦੋਂ ਨੂੰ ਸਜ਼ਾ ਕੱਟ ਚੁੱਕਿਆ ਉਹ ਬੰਦਾ। ਉਹ ਕਹਿੰਦਾ ਸੀ ਵੀ ਸੂਬੇ ਸਰਹੰਦ ਨੂੰ ਯਾਦ ਕਰੋ, ਜਦੋਂ ਕਿਸੇ ਦੀ ਇੰਟਰੋਗੇਟ ਕਰਦਾ ਸੀ, ਜਦੋਂ ਕਿਸੇ ਦਾ ਬੱਚਾ ਮਾਰਦਾ ਸੀ, ਸੂਬੇ ਸਰਹੰਦ ਨੂੰ ਕਹਿੰਦਾ ਸੀ ਯਾਦ ਕਰੋ। ਏਡਾ ਜ਼ਾਲਮ ਅਫਸਰ ਸੀਗਾ ਉਹ, ਜਿਹੜਾ ਹੁਣ ਮਰਿਆ 2-4 ਦਿਨ ਪਹਿਲੋਂ, Sandeep sunny ਨਾਲ ਜਿਹਦੀ ਲੜਾਈ ਹੋਈ ਏ। ਸਾਰੇ ਪੰਜਾਬ ਨੇ ਆਪਾਂ ਦੇਸ਼ਾਂ ਵਿਦੇਸ਼ਾਂ ਤੋਂ ਤਕੜੇ ਹੋ ਕੇ ਭਾਈ Sandeep sunny ਦਾ ਸਾਥ ਦੇਣਾ ਹੈ, ਜਿਹੜਾ ਕਿ ਜੇਲ੍ਹ ਦੇ ਅੱਗੇ ਵੀ ਧਰਨਾ ਲੱਗਾ ਹੋਇਆ ਹੈ। ਸਾਰੇ ਆਪਾਂ ਉਹ ਧਰਨੇ ਤੇ ਵੀ ਸਾਰਿਆਂ ਨੇ ਹਾਜ਼ਰੀ ਲਾਉਣੀ ਆ, ਕਿਉਂਕਿ ਕੌਮ ਦੇ ਯੋਧਿਆਂ ਦਾ ਆਪਾਂ ਨੂੰ ਸਾਥ ਦੇਣਾ ਬਣਦਾ ਹੈ। ਇੱਥੇ ਸਾਡੇ ਸਾਰੇ ਜਿੰਨੇ ਵੀ ਪ੍ਰਸ਼ਾਸਨ ਦੇ ਅਫਸਰ ਏ, ਸਾਰੇ ਧਿਆਨ ਦੇਣ। ਦੇਖੋ, ਸੰਵਿਧਾਨ ਵੀ ਸਾਰਿਆਂ ਲਈ ਇੱਕ ਆ, ਕਾਨੂੰਨ ਵੀ ਸਾਰਿਆਂ ਲਈ ਇੱਕ ਆ, ਪਰ ਜਿਹੜੇ ਇਹੋ ਜਿਹੇ ਅਫਸਰਾਂ ਨੇ ਸਾਡੇ ਨੌਜਵਾਨ ਕੋਹ ਕੋਹ ਕੇ ਮਾਰੇ ਸੀਗੇ, ਸਾਡੇ ਬੱਚੇ, ਦੱਸੋ ਤੁਸੀਂ, ਤੁਹਾਡੀ ਕੋਰਟ ਨੇ ਉਹਨਾਂ ਨੂੰ ਸਜ਼ਾ ਦਿੱਤੀ ਆ।
ਤੇ ਸਾਰੇ ਅਫਸਰ ਆਪਾਂ ਇਹ ਗੱਲਾਂ ਧਿਆਨ 'ਚ ਲਿਆਈਏ। ਚੰਗੇ ਅਫਸਰ ਵੀ ਬੜੇ ਆ ਪੰਜਾਬ 'ਚ ਵੀ, ਸਾਰੇ ਦੇਸ਼ਾਂ ਵਿਦੇਸ਼ਾਂ 'ਚ ਵੀ। ਚੰਗੇ ਅਫਸਰਾਂ ਦਾ ਆਪਾਂ ਨੂੰ ਸਬੂਤ ਦੇਣਾ ਚਾਹੀਦਾ। ਕਿਸੇ ਦੇ ਪਰਿਵਾਰ ਦੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ, ਕਿਸੇ ਦੇ ਬੱਚੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਜੇ ਕੋਈ ਬਣਦੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ। ਇਹੋ ਜਿਹੇ ਗਲਤ ਅਫਸਰਾਂ ਨੇ ਕਿੰਨਾ ਅਕਸ ਖਰਾਬ ਕੀਤਾ, ਜਿਹੜੇ ਲੋਕਾਂ ਦੇ ਬੱਚੇ ਚੁੱਕ ਚੁੱਕ ਕੇ ਮਾਰੇ ਆ। ਉਹ ਜਿਹੜਾ ਮਰਿਆ ਅਫਸਰ ਅੱਜ sooba singh, ਤੇ ਤੁਸੀਂ ਦੇਖ ਲਓ ਉਸ ਦੇ ਪਰਿਵਾਰ ਨੇ ਵੀ ਉਹਦੇ ਨਾਲ ਸਾਥ ਨਹੀਂ ਦਿੱਤਾ, ਉਸ ਦਾ ਪਰਿਵਾਰ ਵੀ ਉਹਦੇ ਨਾਲ ਨਹੀਂ ਖੜਿਆ, ਉਹਦੇ ਪਰਿਵਾਰ ਨੇ ਉਹਦੀ ਜ਼ਿੰਮੇਵਾਰੀ ਲੈਣੀ ਬੰਦ ਕਰਤੀ। ਦੱਸੋ, ਜਿਹੜਾ ਬੰਦਾ ਇੰਨਾ ਜ਼ੁਲਮ ਕਰਦਾ, ਪਰਿਵਾਰਾਂ ਦੇ ਬੱਚੇ ਚੱਕ ਚੱਕ ਮਾਰਦਾ ਹੈ, ਉਸ ਬੰਦੇ ਦੇ ਪਰਿਵਾਰ ਨੇ ਵੀ ਉਹਦੀ ਸੇਵਾ ਕਰਨੀ ਨਹੀਂ ਚਾਹੀ। ਜੇ ਉਹ ਚੰਗੇ ਅਕਸ ਵਾਲਾ ਅਫਸਰ ਹੁੰਦਾ, ਚੰਗਾ ਉਹਦਾ ਰਵੱਈਆ ਹੁੰਦਾ, ਚੰਗੀ ਵਧੀਆ ਢੰਗ ਦੇ ਨਾਲ ਉਹਨੇ ਨੌਕਰੀ ਕੀਤੀ ਹੁੰਦੀ ਹੈ, ਅੱਜ ਆਪਣੇ ਦੋਹਤੇ ਪੋਤਿਆਂ ਦੇ ਵਿੱਚ ਉਹ ਖੇਡਦਾ ਹੁੰਦਾ, ਹੱਸਦਾ ਖੇਡਦਾ। ਜੇ ਉਹਨੇ ਇੰਨੇ ਜ਼ੁਲਮ ਕੀਤੇ ਪੰਜਾਬ ਤੇ, ਇੰਨੇ ਬੱਚੇ ਚੱਕ ਚੱਕ ਕੇ ਮਾਰੇ ਆ, ਤੇ ਉਸ ਟਾਈਮ ਕਹਿੰਦਾ ਸੀ ਮੈਂ ਸੂਬਾ ਸਰਹੰਦ ਆ, ਤੇ ਅੱਜ ਕਿੱਥੇ ਆ? ਅੱਜ ਉਹਦੇ ਪਰਿਵਾਰ ਨੇ ਉਹਦੀ ਲਾਸ਼ ਵੀ ਨਹੀਂ ਚੱਜ ਨਾਲ ਲਈ ਤੇ ਉਹਨਾਂ ਨੇ ਸਾਂਭਣ ਤੋਂ ਇਨਕਾਰ ਕਰਤਾ। ਇਸ ਕਰਕੇ ਸਾਰਿਆਂ ਨੂੰ ਆਪਾਂ ਨੂੰ ਸੱਚ ਦਾ ਸਾਥ ਦੇਣਾ ਚਾਹੀਦਾ। ਕਦੀ ਵੀ ਕਿਸੇ ਦੇ ਬੱਚੇ ਤੇ ਧੱਕਾ ਨਹੀਂ ਕਰਨਾ ਚਾਹੀਦਾ, ਝੂਠੇ ਮੁਕਾਬਲੇ ਨਹੀਂ ਕਰਨੇ ਚਾਹੀਦੇ। ਜੇ ਝੂਠਾ ਮੁਕਾਬਲਾ ਕਰਨਾ, ਪ੍ਰਸ਼ਾਸਨ ਵਾਲਿਆਂ ਦੀ ਜ਼ਮੀਰ ਜਾਗਦੀ ਹੋਣੀ ਚਾਹੀਦੀ ਹੈ। ਜਿਹੜੇ ਬੰਦੇ ਨੇ ਹੁਸ਼ਿਆਰਪੁਰ ਦੇ ਵਿੱਚ ਬੱਚੇ ਨਾਲ ਜ਼ੁਲਮ ਕੀਤਾ, ਤੁਸੀਂ ਆਪ ਦੇਖਿਆ ਕਿੱਥੇ ਰਾਡ ਪਾ ਕੇ ਉਹਦੇ ਮਾਰਿਆ, ਉਹੋ ਜਿਹੇ ਬੱਚੇ ਦਾ ਆਪਾਂ ਨੂੰ ਐਨਕਾਊਂਟਰ ਕਰਨਾ ਚਾਹੀਦਾ ਸੀ ਪ੍ਰਸ਼ਾਸਨ ਵਾਲਿਆਂ ਨੂੰ। ਜੇ ਸਿੱਖਾਂ ਦੇ ਐਨਕਾਊਂਟਰ ਕੀਤੇ, ਜਿਹੜੇ ਸਿੱਖ ਬੱਚੇ ਨੇ ਇੱਕ ਬੱਚਾ ਅਗਵਾ ਕੀਤਾ ਸੀਗਾ, ਪ੍ਰਸ਼ਾਸਨ ਨੇ 2 ਮਿੰਟ 'ਚ ਗੋਲੀਆਂ ਮਾਰ ਕੇ ਮਾਰਤਾ। ਉਹ ਕੀ ਉਹ ਭਈਆ ਨਹੀਂ ਸੀ ਮਾਰ ਸਕਦੇ ਅਸੀਂ? ਉਹਦਾ ਕਿੱਡਾ ਵੱਡਾ ਜ਼ੁਲਮ ਸੀਗਾ, ਜਿਹਨੇ ਕੋਹ ਕੋਹ ਕੇ ਬੱਚਾ ਮਾਰਤਾ, ਉਹਨੇ ਤਾਂ ਬੱਚਾ ਮਾਰਿਆ ਨਹੀਂ ਸੀ। ਤੇ ਇਹ ਦੇਖ ਲਓ ਤੁਸੀਂ ਬੱਚਾ ਕਿਹੜੇ ਹਿਸਾਬ ਨਾਲ ਮਾਰਿਆ। ਇਹਦਾ ਪ੍ਰਸ਼ਾਸਨ ਨੂੰ ਐਨਕਾਊਂਟਰ ਕਰਨਾ ਚਾਹੀਦਾ ਇਹੋ ਜਿਹੇ ਦਾ, ਫਾਂਸੀ ਹੋਣੀ ਚਾਹੀਦੀ ਇਹੋ ਜਿਹੇ ਨੂੰ। ਪਰ ਜੇ ਸਾਡੇ ਨਿਹੰਗ ਸਿੰਘਾਂ ਦੇ ਹੱਥੇ ਇਹੋ ਜਿਹਾ ਲੱਗ ਗਿਆ, ਅਸੀਂ ਹਰ ਇੱਕ ਦਾ ਨਹੀਂ ਕਹਿੰਦੇ, ਸਾਨੂੰ ਕਿਸੇ ਪ੍ਰਵਾਸੀਆਂ ਨੂੰ ਇਹ ਆ ਵੀ ਸਾਰੇ ਆਧਾਰ ਕਾਰਡ ਰੱਖਣ, ਸਾਰੇ ਵੈਰੀਫਿਕੇਸ਼ਨ ਕਰੋ ਆਪਣੀ। ਤੇ ਜਿਹੜਾ ਇਹੋ ਜਿਹਾ ਜ਼ੁਲਮ ਕਰਦਾ ਸਾਨੂੰ ਟੱਕਰ ਗਿਆ ਬੱਚੇ ਦੇ ਨਾਲ, ਜਿਹੜਾ ਉਸ ਨੇ ਕੀਤਾ ਹੈ, ਤੇ ਅਸੀਂ ਬਿਲਕੁਲ ਉਹਦਾ ਸੋਧਾ ਲਾਵਾਂਗੇ, ਬਿਲਕੁਲ ਨਹੀਂ ਅਸੀਂ ਬਖਸ਼ਣਾ। ਸਾਰੇ ਤਕੜੇ ਹੋ ਕੇ ਆਪਾਂ ਭਾਈ Sandeep ਸਿੰਘ sunny ਦਾ ਸਾਥ ਦੇਣਾ, ਜੇਲ੍ਹ ਦੇ ਅੱਗੇ ਧਰਨੇ 'ਚ ਵੀ ਸਾਰਿਆਂ ਨੇ ਪਹੁੰਚਣਾ। ਤੇ ਜਿਹੜੇ ਇਹੋ ਜਿਹੇ ਮਾੜੇ ਅਫਸਰ, ਜਿਹੜਾ ਮਰਿਆ sooba singh, ਇਹੋ ਜਿਹੇ ਨੂੰ ਆਪਾਂ ਬਦਦੁਆਵਾਂ ਹੀ ਦੇ ਸਕਦੇ ਆ, ਚੰਗੀ ਗੱਲ ਨਹੀਂ ਕਹਿ ਸਕਦੇ, ਜਿਨ੍ਹਾਂ ਨੇ ਸਿੱਖਾਂ ਤੇ ਏਡਾ ਜ਼ੁਲਮ ਕੀਤਾ। ਸਾਰੇ ਇਕੱਠੇ ਹੋ ਕੇ ਆਪਾਂ ਭਾਈ Sandeep ਸਿੰਘ sunny ਦਾ ਸਾਥ ਦੇਣਾ। ਸਮੁੱਚੀ ਸੰਗਤ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।